ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। BK Knitting Design 'ਚ ਤੁਹਾਡਾ ਸਵਾਗਤ ਹੈ। ਫਰੈਂਡਸ, ਜਿਹੜਾ ਡਿਜ਼ਾਈਨ ਅੱਜ ਆਪਾਂ ਬਣਾਵਾਂਗੇ, ਇਹ ਡਿਜ਼ਾਈਨ ਕੋਟੀ ਤੇ ਸਕੀਵੀ ਤੇ ਪਾਇਆ ਹੋਇਆ ਬਹੁਤ ਪਿਆਰਾ ਲੱਗਦਾ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਣਾਉਣ 'ਚ ਬਹੁਤ ਆਸਾਨ ਹੈ। ਇਹ ਡਿਜ਼ਾਈਨ ਨੂੰ ਬਣਾਉਣ ਲਈ ਸਾਨੂੰ 7-7 ਦੇ ਹਿਸਾਬ ਨਾਲ ਕੁੰਡੇ ਲੈਣੇ ਆ ਤੇ 4 ਕੁੰਡੇ ਐਕਸਟਰਾ ਲੈਣੇ ਆ। ਫਰੈਂਡਸ, ਚਲੋ ਆਪਾਂ ਇਹ ਹੁਣ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਉਣਾ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਸਿੱਧੀ ਸਾਈਡ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ, ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕੀਤਾ। ਫਿਰ ਜਿਹੜੇ ਅਗਲੇ ਦੋ ਕੁੰਡੇ ਆ, ਇਹ ਦੋ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਸਿੱਧਾ ਬੁਣ ਲੈਣਾ ਇਕੱਠੇ ਲੈ ਕੇ। ਫਿਰ ਧਾਗਾ ਆਪਣੇ ਵੱਲ ਕੀਤਾ, ਅਗਲਾ ਕੁੰਡਾ ਸਿੱਧਾ। ਫਰੈਂਡਸ, ਜਿਹੜਾ ਆਪਣਾ ਇੱਥੇ ਇੱਕ ਕੁੰਡਾ ਘਟਿਆ, ਉਹ ਨਾਲ ਹੀ ਆਪਣਾ ਕੁੰਡਾ ਜਿਹੜਾ ਇੱਥੇ ਵੱਧ ਗਿਆ। ਫਿਰ ਧਾਗਾ ਆਪਣੇ ਵੱਲ ਕੀਤਾ, ਫਿਰ ਅਗਲੇ ਜਿਹੜੇ ਦੋ ਕੁੰਡੇ ਆ, ਇਹ ਦੋ ਕੁੰਡਿਆਂ ਨੂੰ ਇਕੱਠੇ ਲੈ ਕੇ ਉਲਟੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਇਹ 7 ਕੁੰਡਿਆਂ ਨੂੰ ਫਰੈਂਡਸ ਪੂਰੀ ਸਿਲਾਈ 'ਚ ਆਪਾਂ ਰਿਪੀਟ ਕਰਨਾ। ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਉਲਟੇ, ਫਿਰ ਧਾਗਾ ਪਿੱਛੇ ਕੀਤਾ, ਜਿਹੜੇ ਅਗਲੇ ਦੋ ਕੁੰਡੇ ਆ, ਦੋ ਕੁੰਡਿਆਂ ਨੂੰ ਇਕੱਠੇ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਧਾਗਾ ਆਪਣੇ ਵੱਲ ਕੀਤਾ, ਅਗਲਾ ਕੁੰਡਾ ਸਿੱਧਾ ਬੁਣਨਾ। ਜਿਹੜਾ ਆਪਣਾ ਇੱਕ ਕੁੰਡਾ ਇੱਥੇ ਘਟਿਆ, ਨਾਲ ਹੀ ਆਪਣਾ ਕੁੰਡਾ ਇੱਥੇ ਵੱਧ ਗਿਆ। ਫਿਰ ਧਾਗਾ ਆਪਣੇ ਵੱਲ ਕੀਤਾ, ਫਿਰ ਅਗਲੇ ਜਿਹੜੇ ਦੋ ਕੁੰਡੇ ਆ, ਇਹ ਦੋ ਕੁੰਡਿਆਂ ਨੂੰ ਇਕੱਠੇ ਲੈ ਕੇ ਉਲਟੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਦੋ ਕੁੰਡੇ ਫਿਰ ਅਗਲੇ ਉਲਟੇ। ਡਿਜ਼ਾਈਨ ਦੀ ਪਹਿਲੀ ਸਿਲਾਈ ਬਣ ਕੇ ਆਪਣੀ ਕੰਪਲੀਟ ਹੈ। ਹੁਣ ਆਪਾਂ ਉਲਟੀ ਸਾਈਡ ਤੇ ਆ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ। ਜਿਹੜੀ ਸਿੱਧੀ ਸਾਈਡ ਤੋਂ ਆਪਾਂ ਦੋ ਕੁੰਡੇ ਉਲਟੇ ਪਾਏ ਸੀ, ਉਲਟੀ ਸਾਈਡ ਤੋਂ ਦੋ ਕੁੰਡੇ ਵਾਲੇ ਆਪਾਂ ਸਿੱਧੇ ਪਾਵਾਂਗੇ। ਫਿਰ ਧਾਗਾ ਆਪਣੇ ਵੱਲ ਕੀਤਾ, ਜਿਹੜੇ ਇਹ ਡਿਜ਼ਾਈਨ ਵਾਲੇ ਕੁੰਡੇ ਆ, ਜਿਨ੍ਹਾਂ ਤੇ ਆਪਣਾ ਡਿਜ਼ਾਈਨ ਬਣਿਆ ਸੀ ਪੰਜ ਕੁੰਡਿਆਂ ਤੇ, ਇਹ ਪੰਜ ਕੁੰਡਿਆਂ ਨੂੰ ਆਪਾਂ ਉਲਟਾ ਬੁਣਨਾ। ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ। ਡਿਜ਼ਾਈਨ ਦੀ ਦੂਸਰੀ ਸਿਲਾਈ ਪੂਰੀ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਨੀ ਹੈ। ਫਰੈਂਡਸ, ਸਕੀਵੀ ਕੋਟੀ ਤੇ ਪਾਇਆ ਹੋਇਆ ਡਿਜ਼ਾਈਨ ਬਹੁਤ ਪਿਆਰਾ ਲੱਗਦਾ, ਤੁਸੀਂ ਇਹਨੂੰ ਇੱਕ ਵਾਰ ਟਰਾਈ ਜ਼ਰੂਰ ਕਰਨਾ। ਡਿਜ਼ਾਈਨ ਦੀ ਦੂਸਰੀ ਸਿਲਾਈ ਬਣ ਕੇ ਆਪਣੀ ਕੰਪਲੀਟ ਆ। ਹੁਣ ਆਪਾਂ ਤੀਸਰੀ ਸਿਲਾਈ ਤੇ ਆ। ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਉਲਟੇ, ਧਾਗਾ ਪਿੱਛੇ ਕੀਤਾ। ਜਿਹੜੇ ਇਹ ਪੰਜ ਕੁੰਡੇ ਆ, ਇਹਨਾਂ ਨੂੰ ਆਪਾਂ ਸਿੱਧੇ ਬੁਣਨਾ।
ਪਹਿਲੀ ਸਿਲਾਈ ਤੇ ਜਿੱਥੇ ਆਪਾਂ ਡਿਜ਼ਾਈਨ ਪਾਇਆ ਸੀ, ਇਹ ਪੰਜ ਕੁੰਡਿਆਂ ਨੂੰ ਹੁਣ ਆਪਾਂ ਤੀਸਰੀ ਸਿਲਾਈ ਤੇ ਸਿੱਧਾ ਬੁਣਾਂਗੇ। ਲਾਸਟ ਵਾਲੇ ਕੁੰਡੇ ਨੂੰ ਸਿੱਧਾ ਬੁਣ ਲੈਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਬਣ ਕੇ ਆਪਣੀ ਕੰਪਲੀਟ ਹੈ। ਹੁਣ ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ ਆ। ਉਲਟੀ ਸਾਈਡ ਤੇ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰ ਲੈਣਾ, ਫਿਰ ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ। ਡਿਜ਼ਾਈਨ ਦੀ ਚੌਥੀ ਸਿਲਾਈ ਪੂਰੀ ਇਸ ਤਰ੍ਹਾਂ ਹੀ ਬਣਾ ਕੇ ਕੰਪਲੀਟ ਕਰਨੀ ਹੈ, ਉਲਟਿਆਂ ਤੇ ਉਲਟੇ ਤੇ ਸਿੱਧਿਆਂ ਤੇ ਸਿੱਧੇ। ਫਰੈਂਡਸ, ਡਿਜ਼ਾਈਨ ਜਿਹੜਾ ਉਹ ਇੱਕ ਸਿਲਾਈ ਤੇ ਪੈਣਾ, ਬਾਕੀ ਜਿਹੜੀਆਂ ਤਿੰਨ ਸਿਲਾਈਆਂ ਨੇ ਉਹਨਾਂ ਵਿੱਚ ਕੁੰਡੇ ਆਪਣੇ ਉਲਟੇ ਸਿੱਧੇ ਪੈਣੇ ਆ। ਇਹ ਚਾਰ ਸਿਲਾਈਆਂ ਆਪਣੀਆਂ ਜਿਹੜੀਆਂ ਬਣ ਕੇ ਕੰਪਲੀਟ ਹੈ। ਜਦੋਂ ਇਹ ਚਾਰ ਸਿਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਤੇ ਆਪਣਾ ਡਿਜ਼ਾਈਨ ਦੇਖੋ ਬਣ ਕੇ ਇੰਨਾ ਪਿਆਰਾ ਲੱਗਦਾ। ਤੁਸੀਂ ਇਹਨੂੰ ਇੱਕ ਵਾਰ ਟਰਾਈ ਜ਼ਰੂਰ ਕਰਨਾ। ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।